ਗੱਲ ਕਿਆ ਹੋਈ ਅੰਦਰ ਵੜ ਕੇ ਕਹਿੰਦੇ ਸੂਟ ਦੇਖਣਾ। ਮੈਂ ਕਿਹਾ ਜਿਹਾ ਦੇਖਣਾ ਕਹਿੰਦੇ 3-4000 ਵਾਲਾ ਸੂਟ ਦੇਖਣਾ ਵੀ ਇੰਨੇ ਮਹਿੰਗੇ ਨਹੀਂ ਸਾਡੇ ਕੋਲ ਹੁੰਦੇ 3-4000 ਵਾਲੇ। ਜਦੇ ਜਦੇ ਮੁੜ ਗਿਆ ਆਹ ਟੋਪੀ ਵਾਲੇ ਮੁ- ਚੱਕ ਕੇ ਮੈਂ ਮੈਂ ਜਦੇ ਮੁੜ ਗਿਆ ਮੈਂ ਜਦੇ ਮੁੰਡੇ ਨੂੰ ਕਿਹਾ। ਮੈਂ ਕਿਹਾ ਫੋਨ ਚੱਕ ਲੇਗਾ ਉੱਥੇ ਲੰਘ ਗਿਆ ਇਹ, ਲੰਘ ਗਿਆ ਉੱਧਰ।
ਇਹ ਫੜੇ ਕਿਵੇਂ ਜੀ ਫਿਰ ਤੁਸੀਂ?
ਐਂ ਫੜ ਲਏ ਸੀ ਤੇ ਜਾਂਦੇ ਤੇ ਚਲੇ ਇੱਧਰ ਨੂੰ ਫਿਰ ਸਾਨੂੰ ਫ- ਫੋਨਾਂ ਦਾ ਪਤਾ ਲੱਗ ਗਿਆ।
ਤੁਸੀਂ ਪਹਿਚਾਣ ਲਏ ਹੋਣੇ ਪਹਿਚਾਣ ਲਏ ਹੋਣੇ ਤੁਸੀਂ
ਹਾਂ।
ਇਹ ਮੰਨ ਗਏ ਜੀ ਹੁਣ ਇਹਨਾਂ ਕੋਲੇ ਫੋਨ?
ਹੈ?
ਮੰਨਦੇ ਆ ਜੀ ਇਹ ਫੋਨ ਇਹਨਾਂ ਕੋਲੇ?
ਮੰਨ ਮੰਨ ਦਾ ਇੱਕ ਜਣਾ ਕਹਿੰਦਾ ਕਿ ਵੀ ਤੇਰੇ ਤੇਰੇ ਕੋਲ ਆ। ਉਹ ਚੱਕ ਕੇ ਲੈ ਗਿਆ ਹੈ ਹਾਂ ਭਾਈ
ਬਾ ਇੱਕ ਮੰਨ ਕੇ ਸਾਰਿਆਂ ਨੇ ਮੰਨ ਜਾਣਾ ਫਿਰ ਤਾਂ
ਆ ਬਾਈ ਇਹ ਇਕੱਠੇ ਹੀ ਨੇ ਸਾਰੇ ਇਹ ਇਕੱਠੇ ਨੇ ਉਹ ਬੇਬੇ ਦੱਸ
ਇਹ ਤਿੰਨ ਚਾਰ ਜਣੇ ਆ ਇਕੱਠੇ ਹੀ ਆ
ਓ ਛੋਟੂ ਓਏ ਤੇਰੇ ਨਾਲ ਆਇਆ ਉੱਥੇ ਹੋਰ ਵੀ ਆ?
ਰਹੀ ਆ
ਇਹਨੇ ਆਪਣੀ ਘਰ ਵਾਲੀ ਭਜਾਤੀ
ਦੋ ਬੰਦਿਆਂ ਨੂੰ ਭਜਾਤਾ ਇਹਨਾਂ ਨੇ ਦੋ ਮੁੰਡਿਆਂ ਨੂੰ।
ਹੈਂ ਦਾਰੂ ਸਾਰਿਆਂ ਨੇ ਪੀਤੀ ਆ ਸਾਰੇ ਇਕੱਠੇ ਹੀ ਆ।
ਮੇਰੇ ਪਰ ਨਾ ਗੇਰ ਦੀ ਉਹ
ਫੋਨ ਤੇ ਮੈਂ ਮਾਰ ਦੂੰ ਲੰਬੂ ਦੇਖ ਲਾ ਮੈਂ ਕਾਹ ਦਾ ਬੰਦਾ।
ਓਏ ਆ ਸਾਡੇ ਆ ਸਾਡੀ ਦੁਕਾਨ ਕਾਹਨੂੰ ਖਰਾਬ ਕਰ ਰਹੇ ਹੋ ਆ ਸਾਡੀ ਦੁਕਾਨ ਕਾਹਨੂੰ ਖਰਾਬ ਕਰ ਰਹੇ ਹੋ
ਉਹ ਆ ਨੁਕਸਾਨ ਕਾਹਦੇ ਕਰ ਰਹੇ ਓਏ?
ਚਾਬੀ ਇਹਨਾਂ ਨੂੰ
ਦਾਰੂ ਸਾਰਿਆਂ ਨੇ ਪੀਤੀ ਆ, ਇਕੱਠੇ ਹੀ ਆ ਸਾਲੇ।
ਕੀ ਦੇ
ਉੱਥੇ ਬਹਿ ਜਾ
ਕੀ ਦੇ
ਉਹ ਚੁੱਪ ਕਰਕੇ ਤੇ
ਉਹਨਾਂ ਕੀ ਦੇ ਦੇ
ਦੇ ਫੋਨ ਫਿਰ।
ਕਿਹਦੇ ਕੋਲ ਆ? ਕਿਹਦੇ ਕੋਲ ਆ? ਕਿਹਦੇ ਕੋਲ ਦੱਸ? ਉਹ ਦੱਸ ਦੇ ਕਿਹਦੇ ਕੋਲ ਆ? ਚੱਕ ਦੇ ਚੱਕ ਦੇ ਪੁੱਤੇ ਨੂੰ ਚੱਕ ਦੇ ਕੋਈ ਨਹੀਂ ਚੱਕ ਦੇ।
ਆ ਆ ਦੋ ਆ ਤਿੰਨ ਜਣੇ ਨੇ।
ਕਿਆ ਗੱਲ ਕਿਆ ਹੋਈ ਆ?
ਗੱਲ ਹੀ ਬਸ ਮੈਂ ਤਾਂ ਕੱਪੜੇ ਦੇ ਘਰ ਵਾਲੀ ਨੂੰ ਪਾਏ ਇਹਦੇ ਲਿਫਾਫੇ 'ਚ ਪਾ ਕੇ ਚਲੇ ਗਈ ਉਹ ਪੈਸੇ ਦੇ ਕੇ ਤੇ ਆ ਮੈਨੂੰ ਪਤਾ ਲੱਗਿਆ ਇਹ ਫੋਨ ਚੱਕ ਲਈ ਮੈਂ ਉੱਥੋਂ ਪਿੱਛੇ ਮੁੜਿਆ ਹਾਕ ਮਾਰੀ ਆ ਜੀ ਮੈਨੂੰ।
ਹੂੰ ਹੂੰ ਹੂੰ
ਫੇ ਤੂੰ ਲੈ ਕੇ ਗਿਆ ਤਾਂ ਹੀ ਹਾਕ ਮਾਰੀ ਹੈ ਤੈਨੂੰ।
ਮੈਨੂੰ ਕਹਿੰਦਾ ਉਰੇ ਆ ਫਿਰੇ ਨਹੀਂ ਮੈਂ ਕੱਪੜੇ ਦੇਖਣ ਲੱਗਿਆ ਸੀਗਾ।
ਪਹਿਲਾਂ ਤੂੰ ਫੋਨ ਚੱਕ ਕੇ ਲੈ ਕੇ ਗਿਆ ਤਾਂ ਤੈਨੂੰ
ਕੀ ਨਾਂ ਕੀ ਹੈ ਤੇਰਾ?
ਉਹ ਪੁੱਤ
ਇਹਨਾਂ ਕੋਲ ਆ ਫੋਨ ਇਹਨਾਂ ਕੋਲ ਹੀ ਜਨਾਨੀ ਭਜਾਤੀ ਇਹਨਾਂ ਨੇ ਆਪਣੀ।
ਨਹੀਂ ਨਹੀਂ
ਇਹਨਾਂ ਨੇ ਜਨਾਨੀ ਭਜਾਤੀ ਆਪਣੀ ਫੋਨ ਦੇ ਕੇ।
ਇੱਕ ਮਿੰਟ ਤੁਸੀਂ ਸਾਰੀ ਗੱਲ ਦੱਸੋ ਕਿਆ ਗੱਲ ਕਿਆ ਨਾਮ ਹੈ ਜੀ ਤੁਹਾਡਾ
ਕੀ ਨਾਂ ਕੀ ਹੈ?
ਮੇਰਾ ਨਾਮ ਗੰਗਾ ਹੈ।
ਹਾਂਜੀ ਹਾਂਜੀ ਕਿਹੜਾ ਮੋਰਿੰਡਾ ਸ਼ਹਿਰ ਹੈ? ਕੀ ਗੱਲ ਕੀ ਹੋਈ ਹੈ ਜੀ
ਹਾਂਜੀ ਮੋਰਿੰਡੇ ਦੇ ਆ। ਮੇਰਾ ਬੇਟਾ ਕੰਮ ਤੇ ਲੱਗਿਆ ਸੀ। ਇਹਨਾਂ ਦੇ ਮ- ਮਾ- ਮਕਾਨ ਮਾਲਕ ਇਹਨਾਂ ਦਾ ਵੀ ਫੋਨ ਲੈ ਗਏ ਤੇ ਮੇਰੇ ਬੇਟੇ ਦਾ ਵੀ ਲੈ ਗਏ ਫੋਨ। ਇਹ 6 ਜਣੇ ਸੀ ਘਰ ਵਾਲੀ ਨੂੰ ਭੇਜਤਾ ਇਹਨਾਂ ਨੇ।
ਕਿੱਥੇ ਦੇ ਹੈਗੇ ਕਿੱਥੇ ਦੇ ਆ ਇੱਧਰ ਦੱਸ ਗੱਲ।
ਪਤਾ ਨਹੀਂ ਜੀ ਕਿੱਥੇ ਦੇ।
ਤੇਰੇ ਨਾਲ ਆ ਮੁੰਡਾ ਉਹ?
ਨਹੀਂ ਮੇਰੇ ਨਾਲ ਨਹੀਂ ਹੈ ਮੁੰਡੇ।
ਤੇਰੇ ਨਾਲ ਨਹੀਂ ਹੈਗਾ ਤੇਰਾ ਕਿਹੜਾ ਪਿੰਡ ਹੈ ਤੇਰਾ ਪਿੰਡ ਕਿਹੜਾ
नहीं हाँ पैग लगाए इकट्ठे। मेरा मतलब डगा हुआ है।
ਕਿਆ
ਸਮਾਨ ਵੀ ਚੱਕਿਆ ਇੱਥੋਂ ਦੁਕਾਨ ਚੋਂ
नहीं नहीं बाबा जी मैं तो अंदर घुसा पड़ा नहीं भाई पड़ा है मैं बाहर यहीं खड़ा था मैं अंदर
ਹੂੰ।
ਨਹੀਂ 5000 ਦਾ ਸੂਟ ਕਿਹੜਾ ਦੇਖਣਾ ਤੁਸੀਂ ਇਹ ਆ ਕੇ ਕਿਹਾ 4000 ਵਾਲਾ ਸੂਟ ਦਿਖਾਓ।
घुसा अजी बाबा जी इनकी गलती मेरे को कोई गलती।
4000 ਵਾਲਾ ਸੂਟ ਹੈਗੇ 4000 ਰੁਪਏ ਕੌਣ ਹੈ?
ਨਹੀਂ ਉਹ ਮੈਂ ਨਹੀਂ ਜਾਣਦਾ ਜੀ ਇਹਨਾਂ ਨੂੰ ਇਹ ਪਤਾ ਇਹ ਕਦੇ ਕਦੇ ਆ ਨਾ ਨਾ ਕਦੇ ਅੰਬਾਲੇ ਦੇ ਕਹਿੰਦੇ ਆ ਕਦੇ ਰਾਜਪੁਰੇ ਦੇ ਕਹਿੰਦੇ ਆ ਮੈਨੂੰ ਨਹੀਂ ਪਤਾ ਮੇਰਾ ਪਿੰਡ ਰੈਪਰ ਮਾਜਰੀ ਆ ਦੀਪੇ ਨੂੰ ਪੁੱਛ ਲਓ ਸਰਪੰਚ ਨੂੰ ਜਾ ਕੇ ਜਾਏ ਮੇਰੇ ਬਾਰੇ।
ਅੱਛਾ ਜਾਣਦਾ ਨਹੀਂ ਇਕੱਠੇ ਦਾ ਤੁਸੀਂ ਆਏ ਹੋ ਉੱਥੇ।